ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਨਵਾਂ ਅਕਾਲੀ ਦਲ ਬਣ ਗਿਆ। ਬੁਰਜ ਅਕਾਲੀ ਫੂਲਾ ਸਿੰਘ ਵਿਖੇ ਅੰਮ੍ਰਿਤਸਰ ਸਾਹਿਬ, ਉੱਥੇ ਪੰਜ ਮੈਂਬਰੀ ਕਮੇਟੀ ਦੇ ਜਿਹੜੇ ਡੈਲੀਗੇਟਸ ਬਣਾਏ ਸੀ, ਪੰਦਰਾਂ ਲੱਖ ਮੈਂਬਰਸ਼ਿਪ, ਉਸ ਤੋਂ ਬਾਅਦ ਜਿਹੜੇ ਚੁਣੇ ਹੋਏ ਡੈਲੀਗੇਟ ਸੀ ਪੰਜ ਸੌ, ਉਹਨਾਂ ਦੀ ਮੀਟਿੰਗ ਹੋਈ। ਬਹੁਤ ਸਾਰੇ ਸਪੈਸ਼ਲ ਇਨਵਾਈਟੀ ਵੀ ਉੱਥੇ ਸੀ। ਉਹਨਾਂ ਦੀ ਹਾਜ਼ਰੀ ਦੇ ਵਿੱਚ ਅੱਜ ਚੋਣ ਹੋਈ। ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਚੁਣਿਆ ਗਿਆ ਤੇ ਧਾਰਮਿਕ ਮਾਮਲਿਆਂ ਲਈ ਜਿਹੜੀ ਪੰਥਕ ਕੌਂਸਲ ਬਣਾਈ ਹੈ, ਉਸ ਕੌਂਸਲ ਦੇ ਚੇਅਰਪਰਸਨ ਬਣਾਏ ਬੀਬੀ ਸਤਵੰਤ ਕੌਰ। ਬਹੁਤ ਕੁਝ ਹੋਇਆ, ਬਹੁਤ ਕੁਝ ਕਿਹਾ ਗਿਆ, ਬਹੁਤ ਕੁਝ ਕਿਹਾ ਜਾ ਸਕਦਾ ਹੈ ਜਿਹੜੇ ਅੱਜ ਦੀ ਇਸ ਚੋਣ ਬਾਰੇ। ਅੱਜ ਜਿਹੜਾ ਨਵਾਂ ਅਕਾਲੀ ਦਲ ਬਣਿਆ ਹੈ, ਜਿਹਦੇ ਬਾਰੇ ਦਾਅਵਾ ਹੈ ਕਿ ਇਹ ਅਸਲੀ ਅਕਾਲੀ ਦਲ ਹੈ, ਕੀ ਹੋਏਗਾ, ਕੀ ਹੋ ਸਕਦਾ ਹੈ। ਅਸਲ ਦੇ ਵਿੱਚ ਦੋ ਹਿੱਸੇ ਨੇ ਅੱਜ ਦੀ ਵੀਡੀਓ ਦੇ। ਪਹਿਲਾ ਹਿੱਸਾ ਤੋਂ ਥੋੜ੍ਹੀ ਜਾਣਕਾਰੀ ਦੇਵਾਂਗੇ, ਕਿਉਂਕਿ ਜਾਣਕਾਰੀ ਤੁਹਾਨੂੰ ਵੈਸੇ ਵੀ ਮਿਲ ਜਾਣੀ ਹੈ, ਅਖਬਾਰਾਂ ਚੋਂ ਮਿਲ ਜਾਣੀ ਹੈ, ਕੱਲ੍ਹ ਨੂੰ ਮੀਡੀਆ ਚੋਂ ਮਿਲ ਜਾਣੀ ਹੈ। ਲੇਕਿਨ ਦੂਜਾ ਹਿੱਸਾ ਹੈ ਕਿ ਇਹਦਾ ਅਸਰ ਕੀ ਪਊਗਾ, ਕੀ ਇਹਦੀ ਇਹਦੇ ਨਾਲ ਕੀ ਨਵੀਂ ਡਿਵੈਲਪਮੈਂਟ ਕੀ ਹੋਈ ਹੈ, ਸੁਖਬੀਰ ਸਿੰਘ ਬਾਦਲ ਤੇ ਕੀ ਅਸਰ ਪੈਣਾ, ਸਿੱਖ ਸਿਆਸਤ ਤੇ ਕੀ ਅਸਰ ਪੈ ਸਕਦਾ ਹੈ, ਕਾਨੂੰਨੀ ਤੌਰ ਤੇ ਕਿਸ ਤਰ੍ਹਾਂ ਦੀ ਲੜਾਈ ਚੱਲ ਸਕਦੀ ਹੈ। ਇਹ ਸਾਰੇ ਜਿਹੜੀਆਂ ਗੱਲਾਂ ਨੇ ਉਹ ਇਸ ਵੀਡੀਓ 'ਚ ਕਰਨੀਆਂ ਨੇ। ਮਤਲਬ ਦੋ ਹਿੱਸੇ, ਪਹਿਲਾ ਹਿੱਸਾ ਜਾਣਕਾਰੀ ਕੀ ਹੋਇਆ ਉਹ ਥੋੜ੍ਹਾ ਬਰੀਫ, ਦੂਜੇ ਹਿੱਸੇ 'ਚ ਟਿੱਪਣੀ, ਐਨਾਲਿਸਿਸ। ਸੋ ਉਸ ਤੋਂ ਪਹਿਲਾਂ ਕਿ ਮੈਂ ਗੱਲ ਸ਼ੁਰੂ ਕਰਾਂ, ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ, ਅੱਜ ਵੀ ਕਰ ਰਿਹਾ, ਪਿਆਰੇ ਦਰਸ਼ਕੋ, ਕਿ ਤੁਸੀਂ ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਕਰ ਲਵੋ। ਦੇਖੋ, ਇੱਕ ਗੱਲ ਤਾਂ ਬੜੀ ਸਪਸ਼ਟ ਹੈ ਕਿ ਇਸ ਧਰਤੀ ਤੇ, ਹਿੰਦੁਸਤਾਨ ਦੀ ਧਰਤੀ ਤੇ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ, ਉਹਨਾਂ ਚੋਂ ਸਭ ਤੋਂ ਪੁਰਾਣੀ ਪਾਰਟੀ ਅਠਾਰਾਂ ਸੌ ਪਚਾਸੀ ਚ ਬਣੀ ਸੀ ਕਾਂਗਰਸ, ਤੇ ਚੌਦਾਂ ਦਸੰਬਰ ਉੱਨੀ ਸੌ ਵੀਹ ਚ ਬਣਿਆ ਸੀ ਸ਼੍ਰੋਮਣੀ ਅਕਾਲੀ ਦਲ, ਜਿਹੜੀ ਦੂਜੀ ਸਭ ਤੋਂ ਪੁਰਾਣੀ ਪਾਰਟੀ ਹੈ। ਲੇਕਿਨ ਅੱਜ ਸੱਚਮੁੱਚ ਹੀ ਇਤਿਹਾਸਕ ਦਿਨ ਇਸ ਕਰਕੇ ਹੈ ਕਿ ਉਸ ਤੋਂ ਬਾਅਦ ਪਹਿਲੀ ਵਾਰ ਅਕਾਲ ਤਖਤ ਸਾਹਿਬ ਤੋਂ ਦੀ ਸਰਪ੍ਰਸਤੀ ਕਹਿ ਲਓ, ਹੁਕਮ ਕਹਿ ਲਓ, ਉਹਦੇ ਮੁਤਾਬਕ ਇਹ ਇੱਕ ਅਕਾਲੀ ਦਲ ਫਿਰ ਬਣਿਆ। ਪਹਿਲਾਂ ਉੱਨੀ ਸੌ ਵੀਹ ਚ ਬਣਿਆ, ਫਿਰ ਚੁਰਾਨਵੇਂ ਚ ਵੀ ਬਣਿਆ, ਲੇਕਿਨ ਇਹ ਤੀਜਾ ਕਹਿ ਲਓ ਅਕਾਲੀ ਦਲ ਬਣਿਆ ਜਿਹਦੇ ਬਾਰੇ ਦਾਅਵਾ ਕਿ ਅਸਲੀ ਅਕਾਲੀ ਦਲ ਇਹ ਹੈ। ਹੋਇਆ ਕੀ ਅੱਜ? ਹੋਇਆ ਇਹ ਕਿ ਪੰਜ ਸੌ ਡੈਲੀਗੇਟ ਸੀ, ਉਹਨਾਂ ਨੇ ਚੋਣ ਕਰਨੀ ਸੀ। ਇਹ ਵੱਖਰੀ ਗੱਲ ਹੈ ਕਿ ਅੱਜ ਗਰਮੀ ਬਹੁਤ ਸੀ ਜਾਂ ਜਿਹੜੀ ਉਸ ਤਰ੍ਹਾਂ ਦੇ ਪ੍ਰਬੰਧ, ਕਿਉਂਕਿ ਇਹਨਾਂ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਤਾਂ ਦਿੱਤਾ ਨਹੀਂ ਗਿਆ ਸੀ, ਤੇ ਇੱਕ ਜਿਹੜਾ ਅਰੇਂਜਮੈਂਟ ਕੀਤਾ ਗਿਆ ਤੇ ਬਾਬਾ ਬਲਵੀਰ ਸਿੰਘ ਨੇ, ਚਲੋ ਉਹਨਾਂ ਨੇ ਆਪਣਾ ਬੁਰਜ ਅਕਾਲੀ ਫੂਲਾ ਸਿੰਘ ਦਿੱਤਾ, ਇਹ ਠੀਕ ਹੈ। ਲੇਕਿਨ ਭਾਵੇਂ ਕਿ ਸਾਰੇ ਜਿਹੜੇ ਮੀਡੀਆ ਵਾਲੇ ਬਾਹਰ ਸੀ ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ, ਪਰ ਲਾਈਵ ਕੀਤਾ।
ਥੋੜ੍ਹਾ ਬਹੁਤਾ ਲਾਈਵ ਜਿਹੜਾ ਹੁੰਦਾ ਉਹ ਲੇਟ ਹੁੰਦਾ, ਮੈਂ ਸਾਰਾ ਪ੍ਰੋਗਰਾਮ ਸੁਣਿਆ, ਦੇਖਿਆ ਲਾਈਵ। ਸੋ ਇਹ ਉੱਥੇ ਜਿਹੜੀ ਹੈ ਕਾਰਵਾਈ, ਇਕਬਾਲ ਸਿੰਘ ਝੁੰਦਾ ਸਟੇਟ ਸੈਕਟਰੀ ਸੀ ਤੇ ਕਾਰਵਾਈ ਉਹ ਚਲਾ ਰਹੇ ਸੀ। ਤੇ ਜੇ ਆਪਾਂ ਹੁਣ ਜਾਣਕਾਰੀ ਲੈਣ ਲੱਗੇ ਹਾਂ, ਪ੍ਰਧਾਨ ਦੀ ਗੱਲ ਪਹਿਲਾਂ ਕਰ ਲੈਂਦੇ ਹਾਂ। ਪ੍ਰਧਾਨ ਜਿਹੜਾ ਹੈ ਉਹ ਗਿਆਨੀ ਹਰਪ੍ਰੀਤ ਸਿੰਘ ਨੂੰ ਚੁਣਿਆ ਗਿਆ। ਪਹਿਲਾਂ ਹੀ ਆ ਗਈ ਸੀ ਗੱਲ ਤਾਂ ਮੈਂ ਪਿਛਲੀ ਵੀਡੀਓ ਤੋਂ ਮੈਂ ਤਾਂ ਖੁਸ਼ਾਮਦੀਦ ਵੀ ਕਹਤੀ ਸੀ, ਤੁਸੀਂ ਆ ਪਿਛਲੀ ਵੀਡੀਓ ਦੇਖ ਸਕਦੇ ਹੋ, ਕਿਉਂਕਿ ਪਹਿਲਾਂ ਮੈਨੂੰ ਪਤਾ ਲੱਗ ਗਿਆ ਸੀ, ਇਹਨਾਂ ਨਾਲ ਗੱਲਬਾਤ ਹੋਈ। ਕੁਛ ਸਰਜੀਤ ਸਿੰਘ ਰੱਖੜਾ ਨੇ ਪਹਿਲਾਂ ਹੀ ਜਿਹੜਾ ਮੀਡੀਆ 'ਚ ਗੱਲ ਕਰਤੀ ਸੀ, ਲੇਕਿਨ ਰਸਮੀ ਤੌਰ ਤੇ ਅੱਜ ਬਾਬਾ ਸਰਬਜੀਤ ਸਿੰਘ ਸਰਬਜੋਤ ਸਿੰਘ ਬੇਦੀ ਨੇ ਉਹਨਾਂ ਦਾ ਨਾਮ ਤਜਵੀਜ਼ ਕੀਤਾ ਤੇ ਫਿਰ ਤਾਇਦ ਕੀਤੀ ਸਾਬਕਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੋਬਿੰਦ ਸਿੰਘ ਲੌਂਗੋਵਾਲ ਨੇ ਤੇ ਮਜੀਦ ਫਿਰ ਸੁੱਚਾ ਸਿੰਘ ਛੋਟੇਪੁਰ। ਚਲੋ ਪ੍ਰਧਾਨ ਸਾਹਿਬ ਚੁਣੇ ਗਏ। ਲੇਕਿਨ ਉਸ ਤੋਂ ਪਹਿਲਾਂ ਬੀਬੀ ਸਤਵੰਤ ਕੌਰ ਜਿਹੜੀ ਹੈ ਭਾਈ ਅਮਰੀਕ ਸਿੰਘ ਦੀ ਬੇਟੀ, ਉਹਨਾਂ ਨੂੰ ਵੀ ਜਿਹੜਾ ਚੇਅਰਪਰਸਨ ਬਣਾਇਆ ਗਿਆ, ਉਹ ਉਹ ਆਪਣੇ ਆਪ 'ਚ ਇੱਕ ਵੱਡੀ ਅਪਾਇੰਟਮੈਂਟ ਹੈ। ਉਹ ਪਹਿਲੀ ਵਾਰ ਕਾਫੀ ਦਿਨਾਂ ਬਾਅਦ ਦੇਖਣ ਨੂੰ ਮਿਲੀ ਹੈ ਕਿ ਸਿਆਸਤ ਦੇ ਉੱਤੇ ਧਰਮ ਦਾ ਕੁੰਡਾ ਕਿਵੇਂ ਰਹਿੰਦਾ। ਇਹ ਲਈ ਇੱਕ ਪੰਥਕ ਕੌਂਸਲ ਜਿਹੜੀ ਧਾਰਮਿਕ ਮਾਮਲਿਆਂ ਦੀ, ਈਵਨ ਸਿਆਸੀ ਮਾਮਲੇ, ਪੰਜ ਜਿਹੜੀ ਪੰਥਕ ਕਮੇਟੀ ਕਹਿ ਲਓ ਕਿਸਮ ਦੀ, ਪੰਜ ਪ੍ਰਧਾਨੀ ਜਿਹੜਾ ਹੈ ਉਹ ਉਹਦਾ ਮਤਾ ਮਨਪ੍ਰੀਤ ਇਆਲੀ ਲੈ ਕੇ ਆਏ ਸੀ, ਉਹ ਕੌਂਸਲ ਦੇ ਚੇਅਰਪਰਸਨ ਬਣਾਏ ਗਏ ਬੀਬੀ ਸਤਵੰਤ ਕੌਰ। ਇਹ ਦੋ ਵੱਡੀਆਂ ਅਪਾਇੰਟਮੈਂਟ ਅੱਜ ਡੈਲੀਗੇਟਸ ਵੱਲੋਂ ਹੋਈਆਂ। ਦੇਖੋ, ਇੱਕ ਗੱਲ ਬੜੀ ਸਪਸ਼ਟ ਹੈ, ਜੇ ਆਪਾਂ ਬਹੁਤ ਲੰਬਾ ਭਾਸ਼ਣ ਸੀ, ਬੀਬੀ ਸਤਵੰਤ ਕੌਰ ਵੀ ਬਹੁਤ ਸੋਹਣਾ ਬੋਲੇ, ਗਿਆਨੀ ਹਰਪ੍ਰੀਤ ਸਿੰਘ ਨੇ ਵੀ ਗੱਲ ਕੀਤੀ। ਪ੍ਰਧਾਨ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨੇ, ਇਹਨਾਂ ਨੇ ਤਾਂ ਮਤਲਬ ਪੂਰੀ ਜਿਹੜੀ ਹਿਸਟਰੀ ਤੋਂ ਲੈ ਕੇ ਕੋਈ ਐਸਾ ਨਹੀਂ ਛੱਡਿਆ ਜਿਹਦੇ 'ਚ ਉਹਨਾਂ ਨੇ ਆਪਣੀ ਟਿੱਪਣੀ ਨਾ ਕੀਤੀ ਹੋਵੇ। ਸ਼ੁਰੂ 'ਚ ਕਿ ਕਿੰਨੇ ਅਮੀਰ ਸੀ ਸਿੱਖ, ਕਿਉਂ ਗਰੀਬ ਹੋਏ, ਉਹਨਾਂ ਦਾ ਤਾਂ ਇੱਕ ਮੁਗਲੀਆ ਰਾਜ ਵੇਲੇ ਦੀ ਐਗਜ਼ਾਮਪਲ ਦਿੱਤੀ। ਢਾਈ ਲੱਖ ਦਾ ਕਹਿੰਦੇ ਤੰਬੂ ਔਰੰਗਜ਼ੇਬ ਕੋਲ ਜਦੋਂ ਗਿਆ, ਪਤਾ ਲੱਗਿਆ ਸਿੱਖਾਂ ਨੂੰ, ਉਹਨਾਂ ਨੇ ਗੁਰੂ ਗੋਬਿੰਦ ਸਿੰਘ ਨੂੰ ਭੇਟ ਕੀਤੇ ਢਾਈ ਲੱਖ ਦਾ, ਉਸ ਤਰ੍ਹਾਂ ਹੀ ਕਾਬਲ ਤੋਂ ਬਣਵਾ ਕੇ। ਯਾਨੀ ਉੱਥੋਂ ਸ਼ੁਰੂ ਕਰਕੇ ਉਹ ਲੈ ਕੇ ਆਏ ਕਿ ਪਾਕਿਸਤਾਨ ਦੇ ਵਿੱਚ ਪਾਰਟੀਸ਼ਨ ਤੋਂ ਪਹਿਲਾਂ ਬੜੇ ਅਮੀਰ ਸੀ ਸਿੱਖ, ਲੇਕਿਨ ਭਾਰਤ ਸਰਕਾਰ ਨੇ ਹੌਲੀ ਹੌਲੀ ਇਹਨਾਂ ਤੇ ਜਿਸ ਤਰੀਕੇ ਨਾਲ ਇਹਨਾਂ ਨੂੰ ਦਬਾਉਣਾ ਸ਼ੁਰੂ ਕੀਤਾ ਤੇ ਹਾਲਾਤ ਇੱਥੇ ਤੱਕ ਪਹੁੰਚ ਗਏ। ਸਾਡੀ ਜਿਹੜੀ ਹੈ ਉਹ ਆਰਥਿਕ ਤੌਰ ਤੇ ਸਾਨੂੰ ਉਹਨਾਂ ਨੇ ਬਹੁਤ ਕਮਜ਼ੋਰ ਕੀਤਾ। ਚਾਰ ਜੁਲਾਈ ਉੱਨੀ ਸੌ ਪਚਵੰਜਾ ਨੂੰ ਉਹਦਾ ਵੀ ਜ਼ਿਕਰ ਕੀਤਾ, ਕਿਸ ਤਰ੍ਹਾਂ ਹਮਲਾ ਕੀਤਾ ਹਰਿਮੰਦਰ ਸਾਹਿਬ ਤੇ। ਯਾਨੀ ਉੱਥੋਂ ਉਹਨਾਂ ਨੇ ਇਹ ਸਿੱਧ ਕਰਨ ਦੀ ਕੋਸ਼ਿਸ਼ ਕੀਤੀ ਕਿ ਆਜ਼ਾਦ ਭਾਰਤ ਦੇ ਵਿੱਚ ਜਿਹੜਾ ਹੈ ਸਿੱਖਾਂ ਨੂੰ ਨਾਲ ਵਿਤਕਰਾ ਜਿਹੜਾ ਕੇਂਦਰ ਵੱਲੋਂ ਹੁੰਦਾ ਰਿਹਾ, ਜਿਹੜੀ ਮਰਜ਼ੀ ਸਰਕਾਰ ਰਹੀ।
ਤੇ ਉਹਨਾਂ ਨੇ, ਮੈਂ ਜਿਵੇਂ ਸ਼ੁਰੂ 'ਚ ਕਿਹਾ ਕਿ ਮੈਂ ਬਰੂ ਬਹੁਤ ਬਰੀਫ ਗੱਲ ਕਰ ਰਿਹਾ, ਲੇਕਿਨ ਉਹਨਾਂ ਨੇ ਜਿੱਥੇ ਆਪਦੀਆਂ ਹਰ ਇਸ਼ੂ 'ਤੇ ਗੱਲ ਕੀਤੀ, ਜਿਵੇਂ ਸੁਖਬੀਰ ਸਿੰਘ ਬਾਦਲ 'ਤੇ ਤਾਂ ਕਰਨੀ ਸੀ, ਕੁਝ ਗੱਲਾਂ ਉਹਨਾਂ ਦੇ ਨਿੱਜੀ ਵੀ ਲੱਗੀਆਂ, ਨਿੱਜੀ ਕਿੜ ਜਿਵੇਂ ਹੁੰਦੀ ਆ ਕਿ ਮੈਨੂੰ ਕਿਸ ਤਰੀਕੇ ਨਾਲ ਜ਼ਲੀਲ ਕੀਤਾ, ਜ਼ਲੀਲ ਕਰਕੇ ਕੱਢਿਆ ਗਿਆ, ਉਹ 'ਤੇ ਵੀ ਉਹਨਾਂ ਦੱਸਿਆ। ਇਹ ਕਿਹਾ ਗਿਆ ਵੀ ਗ੍ਰੰਥੀ ਹੁਣ ਦਿਖਾਓ ਤੁਹਾਨੂੰ, ਜਿਹੜਾ ਤੁਸੀਂ ਕਹਿੰਦੇ ਵੀ ਗ੍ਰੰਥੀ ਕੀ ਕਰ ਸਕਦਾ। ਤੋ ਇਸ ਤਰ੍ਹਾਂ ਸੁਖਬੀਰ ਬਾਦਲ 'ਤੇ ਤਾਂ ਉਹ ਪਹਿਲਾਂ ਤੋਂ ਬਹੁਤ ਬੁਰੀ ਤਰੀਕੇ ਨਾਲ ਪੈਂਦੇ ਨੇ ਤੇ ਉਹਨਾਂ ਨੇ ਜਿਵੇਂ ਸਾਨੂੰ ਕਹਿੰਦੇ ਕਮਜ਼ੋਰ ਕੀਤਾ, ਪਤਾ ਸੀ ਕਮਜ਼ੋਰ ਹੋਣਾ ਹੀ ਸੀ, ਕਿਉਂਕਿ ਜਿਹੜੇ ਬੰਦਿਆਂ ਨੂੰ ਇੱਕ ਮਾਸਟਰ ਤਾਰਾ ਸਿੰਘ ਦੀ ਐਗਜ਼ਾਮਪਲ ਦਿੱਤੀ ਗਿਆਨੀ ਹਰਪ੍ਰੀਤ ਸਿੰਘ ਨੇ, ਕਹਿੰਦੇ ਮਾਸਟਰ ਤਾਰਾ ਸਿੰਘ ਦਿੱਲੀ ਦੇ ਇੱਕ ਧਰਨੇ 'ਤੇ ਬੈਠੇ ਸੀ, ਪੰਡਿਤ ਨਹਿਰੂ ਖੁਦ ਆਇਆ ਸੀ, ਤੇ ਹਾਲ ਇਹ ਹੈ ਕਿ ਹੁਣ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਦੋ ਢਾਈ ਸਾਲ ਹੋ ਗਏ, ਹਾਲੇ ਤੱਕ ਉਹਨੂੰ ਪ੍ਰਧਾਨ ਮੰਤਰੀ ਨੇ ਮਿਲਦਾ ਟਾਈਮ ਨਹੀਂ ਦਿੱਤਾ। ਕਿਉਂ ਨਹੀਂ ਦਿੰਦੇ? ਕਹਿੰਦੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਦਾ ਕੁਛ ਦਮ ਨਹੀਂ ਹੈ, ਇਹ ਧਾਰਮਿਕ ਤੌਰ 'ਤੇ ਕੋਈ ਐਵੇਂ ਗੱਲਾਂ ਹੀ ਕਰਦੇ ਨੇ, ਕੋਈ ਵਫਾਦਾਰ ਨਹੀਂ ਹੈ ਆਪਦੇ ਧਰਮ ਪ੍ਰਤੀ। ਸਭ ਕੁਛ ਜਦੋਂ ਇਹਨਾਂ ਦੇ ਪਾਵਰ 'ਚ ਸੀ, ਇਹਨਾਂ ਨਿੱਜ ਦੀ ਗੱਲ ਕੀਤੀ। ਫਿਰ ਆ ਜਿਹੜੇ ਸਤਾਨਵੇਂ ਦੇ ਵਿੱਚ ਪਾਵਰ 'ਚ ਆਏ ਤੇ ਉਹ ਜਾਣੀ ਜਿਸ ਤਰੀਕੇ ਨਾਲ ਘਾਣ ਕੀਤਾ, ਉਹ ਹਵਾਲਾ ਇੱਕ ਕਿਸਮ ਦਾ ਸੁਮੇਧ ਸੈਣੀ ਜਾਂ ਉਹਨਾਂ ਅਫਸਰਾਂ ਦਾ ਦੇ ਕੇ ਉਹਨਾਂ ਨੇ ਇਹਨਾਂ ਅਕਾਲੀਆਂ 'ਤੇ ਜਾਂ ਸੁਖਬੀਰ ਸਿੰਘ ਬਾਦਲ 'ਤੇ ਵੱਡੇ ਹਮਲੇ ਕੀਤੇ। ਕਹਿੰਦੇ ਆਹ ਦੇਖ ਲਓ ਤੁਹਾਡੇ ਸਾਹਮਣੇ, ਆਹ ਜਿਹੜੇ ਲੈਂਡ ਪੂਲਿੰਗ ਲੈ ਕੇ ਆਏ ਸੀ ਤੇ ਉਹ ਲੈਂਡ ਪੂਲਿੰਗ ਦੇ ਹੁਣ ਵਿਰੁੱਧ ਧਰਨੇ ਲਾਉਂਦੇ ਨੇ। ਤੇ ਫਿਰ ਇੱਕ ਇਹ ਵੀ ਗੱਲ ਕੀਤੀ, ਜਿਹੜਾ ਇਹ ਮਸਲਾ ਵੈਸੇ ਪਹਿਲਾਂ ਵੀ ਉਠਾਇਆ ਸੀ ਕਿ ਜਿਹੜੀ ਲੈਂਡ ਪੂਲਿੰਗ ਇਕੱਲੀ ਇਹ ਨਹੀਂ ਹੈ ਕਿ ਜ਼ਮੀਨ ਇਹਨਾਂ ਨੇ ਕਰਨੀ ਹੈ, ਇਹ ਤਾਂ ਡੈਮੋਗ੍ਰਾਫੀ ਬਦਲ ਰਹੇ ਨੇ ਸਾਡੀ, ਇਹ ਤਾਂ ਬੁਰੀ ਤਰੀਕੇ ਨਾਲ ਸਾਨੂੰ ਮਤਲਬ ਖਤਮ ਕਰ ਰਹੇ ਨੇ, ਪੰਜਾਬ 'ਚ ਸਿੱਖਾਂ ਦੀ ਗਿਣਤੀ ਘਟੂਗੀ। ਤੇ ਇਸ ਕਿਸਮ ਦੀ ਉਹਨਾਂ ਨੇ ਗੱਲ ਕੀਤੀ। ਹੋਰ ਬਹੁਤ ਸਾਰੀਆਂ ਗੱਲਾਂ ਕਹਿੰਦੇ ਮੇਰੇ 'ਤੇ ਇਲਜ਼ਾਮ ਲਾਉਂਦੇ ਨੇ ਕਿ ਜੀ ਇਹ ਆਪ ਬਣ ਗਏ, ਅਕਾ ਜਥੇਦਾਰ ਰਹੇ ਤੇ ਹੁਣ ਇਹ ਬਣ ਗਏ। ਕਹਿੰਦੇ ਮੈਂ ਪਹਿਲਾਂ ਥੋੜ੍ਹੀ ਹਾਂ, ਸਾ ਤੇਜਾ ਸਿੰਘ, ਊਧਮ ਸਿੰਘ ਨਾਗੋਕੇ, ਸਾ ਅਛਰ ਸਿੰਘ, ਮੋਹਨ ਸਿੰਘ ਤੁੜ, ਹਰਚੰਦ ਸਿੰਘ ਲੌਂਗੋਵਾਲ, ਭਾਵੇਂ ਅਕਾਲ ਤਖਤ ਉਹ ਦਮਦਮਾ ਸਾਹਿਬ ਦੇ ਸੀ, ਤੇ ਇਸੇ ਤਰ੍ਹਾਂ ਗੁਰਮੁਖ ਸਿੰਘ ਮੁਸਾਫਰ ਉਹ ਜਥੇਦਾਰ ਵੀ ਸੀ, ਉਹ ਤੋਂ ਬਾਅਦ ਮੁੱਖ ਮੰਤਰੀ ਰਹੇ। ਕਹਿੰਦੇ ਕੋਈ ਨਵੀਂ ਗੱਲ ਨਹੀਂ ਹੈ ਜਿਹੜੀ ਇਹ ਮੈਨੂੰ ਕਰਦੇ ਨੇ, ਹਾਂ ਹੁਣੇ ਮੈਨੂੰ ਬਦਨਾਮ ਕਰਨਗੇ, ਪਰ ਮੈਂ ਇਹਨਾਂ ਨੂੰ ਕਹਿ ਦੇਣਾ ਦੇਖ ਲਿਓ, ਕਹਿੰਦਾ ਮੈਨੂੰ ਜਾਂ ਮੇਰੇ ਬੰਦੇ ਨੂੰ ਕਿਸੇ ਨੂੰ ਬਦਨਾਮ ਕੀਤਾ, ਮੈਨੂੰ ਬਹੁਤ ਕੁਛ ਪਤਾ ਤੁਹਾਡੇ ਤੁਹਾਡੇ ਬੰਦੇ ਆ ਕੇ ਮੈਨੂੰ ਦੱਸ ਗਏ। ਇਹ ਵੀ ਉਹਨਾਂ ਨੇ ਗੱਲਾਂ ਕੀਤੀਆਂ। ਮਤਲਬ ਕਿ ਮੈਂ ਇਹ ਕਹਿ ਸਕਦਾ ਕਿ ਅੱਜ ਹਰ ਇਸ਼ੂ 'ਤੇ ਚੁਟਕਲੇ ਵੀ ਸੁਣਾਏ, ਜਿਸ ਤਰ੍ਹਾਂ ਪੰਜਾਬ ਨੂੰ ਲੁੱਟਿਆ ਜਾ ਰਿਹਾ ਜਿਹੜਾ ਦਿੱਲੀ ਵੱਲੋਂ, ਦਿੱਲੀ ਵਾਲਿਆਂ ਵੱਲੋਂ, ਜਾਂ ਜਿਹੜੀ ਸਰਕਾਰ ਹੁਣ ਮਾਨ ਸਰਕਾਰ ਦੀ ਹੈ, ਸਭ ਬਾਰੇ ਗਿਆਨੀ ਹਰਪ੍ਰੀਤ ਸਿੰਘ ਨੇ ਇਹ ਗੱਲ ਕੀਤੀ। ਤੇ ਬੀਬੀ ਸਤਵੰਤ ਕੌਰ ਨੇ ਵੀ ਜਿਹੜਾ ਹੈ ਧਾਰਮਿਕ ਤੌਰ 'ਤੇ ਕਿਸ ਤਰੀਕੇ ਨਾਲ ਚੱਲਣਾ ਉਹਨਾਂ ਨੇ ਵੀ ਗੱਲ ਕੀਤੀ, ਧੰਨਵਾਦ ਵੀ ਕੀਤਾ, ਇਹ ਵੀ ਕਿਹਾ ਕਿ ਤੁਸੀਂ ਜਿਹੜੀ ਪੰਜ ਮੈਂਬਰੀ ਕਮੇਟੀ ਹੈ ਇਕੱਠੇ ਹੋ ਨਾਲ ਰਹੋ। ਹਾਲੇ ਉਹਨਾਂ ਨੇ ਜਿਹੜੇ ਹੋਰ ਮੈਂਬਰ ਲੈਣੇ ਨੇ। ਖੈਰ ਇਹ ਹੈ ਥੋੜ੍ਹੀ ਬਰੀਫ ਜਿਹੀ ਜਾਣਕਾਰੀ ਤੁਹਾਡੇ ਨਾਲ ਵੀ ਅੱਜ ਨਵਾਂ ਅਕਾਲੀ ਦਲ ਬਣ ਗਿਆ, ਜਿਹਨੂੰ ਅਕਾਲੀ ਦਲ ਅਕਾਲ ਤਖਤ ਕਹਿ ਸਕਦੇ ਹੋ, ਪਰ ਉਹ ਦਾਅਵਾ ਕਰਦੇ ਨੇ ਕਿ ਅਕਾਲੀ ਦਲ ਅਸਲੀ ਹੈ। ਇੱਥੋਂ ਹੀ ਆਪਾਂ ਦੂਜਾ ਹਿੱਸਾ ਅੱਜ ਦਾ, ਜਿਹੜੀ ਗੱਲ ਮੇਨ ਮੈਂ ਕਰਨੀ ਚਾਹੁੰਦਾ ਤੁਹਾਡੇ ਨਾਲ ਕਿ ਇਹ ਹੋਇਆ ਕੀ, ਇਹ ਸਾਰਾ ਕੁਛ ਕਿਉਂ। ਪਹਿਲੀ ਤਾਂ ਗੱਲ ਹੈ ਪ੍ਰਧਾਨ ਕਿਵੇਂ ਬਣੇ ਜਾਂ ਕਿਉਂ ਬਣਾਏ। ਦੇਖੋ ਇੱਕ ਗੱਲ ਹੈ, ਪ੍ਰਧਾਨ ਹੋਰ ਬਣਦਾ ਕੌਣ?
ਜੇ ਤਾਂ ਸੁਧਾਰ ਲਹਿਰ ਚੋਂ ਜਾਂਦੇ, ਕਿਉਂਕਿ ਸੀਨੀਅਰ ਬੰਦੇ ਤਾਂ ਉੱਥੇ ਬੈਠੇ ਨੇ ਜਿਨ੍ਹਾਂ ਨੇ ਇਹ ਸਾਰਾ ਕੁਝ ਕੀਤਾ ਜਾਂ ਜਿਨ੍ਹਾਂ ਦੀ ਬਦੌਲਤ ਇਹ ਹਾਲਾਤ ਬਣੇ, ਜਿਨ੍ਹਾਂ ਦੀ ਬਦੌਲਤ ਦੋ ਦਸੰਬਰ ਆਇਆ, ਉਹ ਤਾਂ ਪ੍ਰੇਮ ਸਿੰਘ ਚੰਦੂਮਾਜਰਾ, ਸਰਜੀਤ ਸਿੰਘ ਰੱਖੜਾ, ਬੀਬੀ ਜਗੀਰ ਕੌਰ, ਪਰਮਿੰਦਰ ਸਿੰਘ ਢੀਂਡਸਾ, ਉਹ ਸਾਰੇ ਗਰੁੱਪ ਨੇ ਜਿਹੜੇ ਸੁਧਾਰ ਲਹਿਰੀਏ ਨੇ, ਉਹੀ ਹੈ ਨਾ। ਤੇ ਉਹਨਾਂ ਨੇ ਇਹ ਮੌਕਾ ਦਿੱਤਾ। ਉਦੋਂ ਬਾਅਦ ਤਾਂ ਪੰਜ ਮੈਂਬਰ ਤਾਂ ਦੋ ਦਸੰਬਰ ਨੂੰ ਚੁਣੇ ਗਏ ਨੇ। ਤਾਂ ਉਹ ਉਹ ਜਿਹੜੇ ਬੰਦੇ ਨੇ ਉਹ ਆਪਣੇ ਆਪ 'ਚ ਸਿਆਸੀ ਤੌਰ ਤੇ ਪੁਰਾਣੇ ਨੇ, ਯਾਨੀ ਜੇ ਉਹ ਜੇ ਕੋਈ ਸਿਆਸੀ ਖੇਡ ਖੇਡਣ ਜਾਣਦੇ ਨੇ, ਇਹ ਸਾਰੇ ਬੰਦੇ ਜਾਣਦੇ ਨੇ। ਔਰ ਉਹਨਾਂ 'ਚ ਕੌਣ ਬਣਦਾ, ਇੱਕ ਦੂਜੇ ਦੀ ਠਿੱਬੀ ਮਾਰਦੇ। ਪ੍ਰੇਮ ਸਿੰਘ ਚੰਦੂਮਾਜਰਾ ਰੱਖੜਾ ਕਹੂਗਾ ਮੈਂ ਕਿਉਂ ਨਹੀਂ ਬਣਦਾ। ਉਹਨਾਂ 'ਚ ਕਿਹੜਾ ਬੀਬੀ ਜਗੀਰ ਕੌਰ, ਉਹਨਾਂ ਨੇ ਵਧੀਆ ਲੱਗਿਆ ਕਿ ਗਿਆਨੀ ਹਰਪ੍ਰੀਤ ਸਿੰਘ ਸਾਂਝਾ ਜਿਹਾ ਬੰਦੇ ਨੂੰ ਕਰ ਲਓ। ਹੁਣ ਇੱਕ ਹੋਰ ਵੀ ਗੱਲ ਹੈ ਕਿ ਜਿਹੜੇ ਡੈਲੀਗੇਟ ਨੇ ਉਹ ਕਿਹਦੇ ਨੇ? ਕੀ ਗਿਆਨੀ ਹਰਪ੍ਰੀਤ ਸਿੰਘ ਨੇ ਬਣਾਏ ਨੇ ਡੈਲੀਗੇਟ? ਨਹੀਂ ਜੀ। ਡੈਲੀਗੇਟਸ ਜਿਹੜੇ ਚੁਣੇ ਗਏ ਨੇ ਉਹ ਤਾਂ ਇਹਨਾਂ ਦੇ ਚੁਣੇ ਗਏ ਨੇ। ਮੰਨ ਲਓ ਜਿਹੜੀ ਸਮਾਣੇ ਇਕੱਠ ਹੋਇਆ, ਮੈਂ ਦੇਖਿਆ ਉਹ ਸਰਜੀਤ ਸਿੰਘ ਰੱਖੜਾ ਨੇ ਕੀਤਾ ਸੀ, ਪਟਿਆਲਾ ਪ੍ਰੇਮ ਸਿੰਘ ਚੰਦੂਮਾਜਰਾ ਨੇ ਇਕੱਠ ਕੀਤਾ ਬਹੁਤ, ਤੋਂ ਖਰੜ ਤੋਂ ਲੈ ਕੇ ਕਿੱਥੇ, ਔਰ ਮਨਪ੍ਰੀਤ ਯਾਰੀ ਨੇ ਕਿੰਨੇ ਇਕੱਠ ਕੀਤੇ, ਇਕਬਾਲ ਸਿੰਘ ਝੁੰਦਾ ਨੇ ਸੰਗਰੂਰ ਇਕੱਠ ਕੀਤਾ, ਤੇ ਜਾਂ ਸਮਝੋ ਵੀ ਜਿਹੜਾ ਇਕੱਠ ਜਲੰਧਰ ਵਡਾਲਾ ਸਾਹਿਬ ਨੇ, ਅਲੱਗ-ਅਲੱਗ ਥਾਂ ਤੇ ਪੋਲੀਟੀਕਲ ਬੀਬੀ ਜਗੀਰ ਕੌਰ, ਸਾਰਿਆਂ ਨੇ ਜਿਨ੍ਹਾਂ ਨੇ ਕੀਤੇ ਡੈਲੀਗੇਟ ਤਾਂ ਉਹਨਾਂ ਦੇ ਹੋ ਗਏ ਨਾ। ਫਿਰ ਉਹ ਜਿਹੜੇ ਡੈਲੀਗੇਟ ਚੁਣੇ ਗਏ ਉਹਦੇ ਚ ਗਿਆਨੀ ਹਰਪ੍ਰੀਤ ਸਿੰਘ ਦਾ ਆਪਦਾ ਕੋਈ ਡੈਲੀਗੇਟ ਨਹੀਂ। ਪਹਿਲੀ ਵਾਰ ਹੈ ਕਿ ਪ੍ਰਧਾਨ ਬਣਿਆ, ਪ੍ਰਧਾਨ ਦੇ ਆਪਦੇ ਉਸ ਤਰ੍ਹਾਂ ਦੇ ਪੈਰ ਨਹੀਂ ਹੈ। ਮਤਲਬ ਜਿਵੇਂ ਹੁਣ ਸੁਖਬੀਰ ਸਿੰਘ ਬਾਦਲ ਜਦੋਂ ਸ਼੍ਰੋਮਣੀ ਕਮੇਟੀ ਦੀ ਗੱਲ ਕਰਦਾ ਤਾਂ ਸ਼੍ਰੋਮਣੀ ਕਮੇਟੀ ਦੇ ਮੈਂਬਰ ਕਿਸੇ ਨਾ ਕਿਸੇ ਲਾਲਚ ਦੇ ਕੇ ਜਿਵੇਂ ਮਰਜ਼ੀ ਨਾਲ ਜੁੜੇ ਹੋਏ ਨੇ। ਇੱਥੇ ਡੈਲੀਗੇਟ ਇਹਨਾਂ ਦੇ ਨੇ ਜਿਹੜੇ ਉੱਥੇ ਬੈਠੇ ਨੇ ਨਾ ਡੈਲੀਗੇਟਸ, ਜਿਨ੍ਹਾਂ ਨੇ ਚੁਣਿਆ ਉਹ ਸੁਧਾਰ ਲਹਿਰੀਆਂ ਦੇ ਨੇ। ਸੁਧਾਰ ਲਹਿਰੀਏ ਆਪਸ 'ਚ ਝਗੜਦੇ ਜਿੰਨਾ ਹੁੰਦਾ, ਤੇ ਉਹਨਾਂ ਨੂੰ ਇਹ ਚੰਗਾ ਲੱਗਿਆ ਕਿ ਵਧੀਆ ਬੁਲਾਰਾ ਹੈ, ਗਿਆਨੀ ਹਰਪ੍ਰੀਤ ਸਿੰਘ ਨੂੰ ਬੁਲਾਓ, ਨਹੀਂ ਤਾਂ ਬਹੁਤ ਔਖਾ ਹੈ ਇੱਥੇ ਇੱਕ ਗੈਰ ਜੱਟ ਦਾ ਇਸ ਤਰ੍ਹਾਂ ਪ੍ਰਧਾਨ ਬਣਨਾ। ਇਹ ਉਹਨਾਂ ਦੇ ਇੱਕ ਹਿਸਾਬ 'ਚ ਮਜਬੂਰੀ ਸਮਝੋ, ਉਹਨਾਂ ਦੇ ਇੱਕ ਗੇਮ ਸਮਝੋ, ਜੋ ਮਰਜ਼ੀ ਸਮਝੋ, ਇਹ ਸੀ। ਉਹਦੇ ਵਿੱਚੋਂ ਇਹ ਇਹਨਾਂ ਨੂੰ ਵੀ ਗਿਆਨੀ ਹਰਪ੍ਰੀਤ ਸਿੰਘ, ਕਿਉਂਕਿ ਸ਼ੁਰੂ ਤੋਂ ਇੱਕ ਗੱਲ ਤਾਂ ਮੰਨਣੀ ਪਈ, ਗਿਆਨੀ ਸਾਹਿਬ ਹਰਪ੍ਰੀਤ ਸਿੰਘ ਨੂੰ ਜਦੋਂ ਕੱਢਿਆ, ਪਹਿਲੀ ਤਾਂ ਗੱਲ ਹੈ ਕਿ ਇਹਦੇ ਹੱਕ 'ਚ ਜਾਂਦਾ, ਜਿਵੇਂ ਦੋ ਦਸੰਬਰ ਦਾ ਭਾਸ਼ਣ ਦਿੱਤਾ, ਜਿਸ ਤਰੀਕੇ ਨਾਲ ਦੋ ਦਸੰਬਰ ਨੂੰ ਅਡਿੱਗ ਰਿਹਾ, ਬਿਲਕੁਲ ਨਹੀਂ ਹੋ ਰਿਹਾ। ਉਦੋਂ ਪਹਿਲਾਂ ਬਾਅਦ 'ਚ ਕੱਢਿਆ ਵੀ ਗਿਆ, ਕੋਈ ਝਟਕਿਆ ਨਹੀਂ, ਗਿਆਨੀ ਰਘਬੀਰ ਸਿੰਘ ਵਾਂਗੂ ਕੋਈ ਦੋ ਚਿੱਤੀ ਨਹੀਂ। ਇਹ ਤਾਂ ਉਹਦੇ ਹੱਕ ਦੀਆਂ ਗੱਲਾਂ ਨੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ। ਤੇ ਉਹਨਾਂ ਨੇ ਆਪਣਾ ਜਿਹੜਾ ਹੈ ਇਹ ਹੁਣ ਇਹਦੇ 'ਚ ਕੀ ਹੈ, ਤਵਾਜ਼ਨ ਬਣ ਗਿਆ ਵੀ ਉਧਰੋਂ ਪੰਥਕ ਕਮੇਟੀ ਮੈਂ ਦੇਖ ਰਿਹਾ ਸੀ, ਮਨਪ੍ਰੀਤ ਇਆਲੀ ਨੇ ਜਿਹੜਾ ਮਤਾ ਇਹ ਪੰਥ ਕੀਤਾ ਨਾ, ਜਿਹੜਾ ਪੰਥਕ ਕੌਂਸਲ ਵਾਲਾ, ਇਹ ਵੀ ਹੈ। ਇਹਦੇ 'ਚ ਇਹਦਾ ਮਤਲਬ ਪੰਜ ਬੰਦੇ ਜਿਹੜੇ ਹੋਣਗੇ, ਪੰਜ ਜਾਂ ਜਿੰਨੇ ਵੀ ਬੰਦੇ ਉਹਦੇ 'ਚ ਬਣਨੇ ਨੇ, ਸ਼ਾਇਦ ਪੰਜ, ਉਹ ਫੈਸਲੇ ਤਾਂ ਉਹਨਾਂ ਨੇ ਕਰਨੇ ਨੇ। ਇਹਦਾ ਮਤਲਬ ਇੱਕ ਖਾਸ ਕਿਸਮ ਦਾ ਸਿਧਾਂਤਕ ਤੌਰ ਤੇ ਜਿਹਦੀ ਬਹੁਤ ਚਿਰ ਦੀ ਜ਼ਰੂਰਤ ਸੀ ਕਿ ਜੇਬ ਚੋਂ ਨਾ ਕਿਸੇ ਦੇ ਨਿਕਲੇ, ਪਰਿਵਾਰਵਾਦ ਨਾ ਹੋਵੇ, ਉਹ ਗੱਲ ਨਿਕਲੀ ਹੈ ਅੱਜ ਦੀ ਇਸ ਗੱਲ ਚੋਂ ਕਿ ਇਹ ਜਿਹੜਾ ਜਿਸ ਤਰੀਕੇ ਨਾਲ ਮਤੇ ਵੀ ਪਾਸ, ਸਿਆਸੀ ਮਤੇ ਅਲੱਗ, ਬਿਲਕੁਲ ਸਹੀ। ਮੈਂ ਇਕੱਲਾ ਇਕੱਲਾ ਦੱਸੂ, ਬਹੁਤ ਲੰਬੀ ਹੋ ਜੂ ਵੀਡੀਓ। ਮੈਂ ਤੁਹਾਨੂੰ ਹਰ ਰੋਜ਼ ਹੀ ਇੱਕ ਵੀਡੀਓ ਪਾਉਣਾ, ਤੁਹਾਨੂੰ ਪਤਾ ਮੈਂ ਪੰਦਰਾਂ ਵੀਹ ਮਿੰਟ ਤੋਂ ਵੱਧ ਨਹੀਂ ਹੁੰਦੀ, ਮੈਕਸੀਮਮ ਪੰਦਰਾਂ ਸੋਲਾਂ ਮਿੰਟ ਦੀ ਹੁੰਦੀ ਹੈ। ਅਤੇ ਮਤੇ, ਧਾਰਮਿਕ ਮਤੇ ਵੀ, ਪੰਜਾਬ ਲਈ ਕੀ ਕਰਨਾ, ਉਹ ਬਿਲਕੁਲ ਸਹੀ ਜਿਹੜੀ ਡਾਇਰੈਕਸ਼ਨ 'ਤੇ ਗੱਲ ਹੋਈ। ਲੇਕਿਨ ਮੈਂ ਜਿਹੜੀ ਗੱਲ ਦੱਸਣੀ ਚਾਹੁੰਦਾ ਕਿ ਇਹਦੇ 'ਚ ਉਸ ਤਰ੍ਹਾਂ ਜਿਵੇਂ ਪ੍ਰਕਾਸ਼ ਸਿੰਘ ਬਾਦਲ ਸਾਰਿਆਂ 'ਤੇ ਹੋ ਗਏ ਕਾਬਜ਼, ਅਕਾਲੀ ਅਕਾਲੀ ਦਲ ਕਮੇਟੀ ਹੈ, ਅਕਾਲ ਤਖਤ ਹੈ, ਸਿੱਧੇ ਸਿੱਧੇ ਤੌਰ 'ਤੇ ਉਹੀ ਚਲਾ ਰਹੇ ਸੀ, ਉਸ ਤਰ੍ਹਾਂ ਦੀ ਗੱਲ ਇੱਥੇ ਨਹੀਂ, ਕਿਉਂਕਿ ਇੱਕ ਦੇ ਹੱਥ ਨਹੀਂ। ਇਹ ਗੱਲ ਤਾਂ ਹਾਲ ਦੀ ਘੜੀ ਤਾਂ ਇਹੀ ਨਜ਼ਰ ਆਉਂਦੀ ਹੈ। ਬਾਕੀ ਗਿਆਨੀ ਹਰਪ੍ਰੀਤ ਸਿੰਘ ਨੇ ਜਿਵੇਂ ਜਿਹੜਾ ਆਪਦਾ ਏਜੰਡਾ ਦਿੱਤਾ, ਉਹਦੇ ਚੋਂ ਪਤਾ ਲੱਗੂ, ਕਹਿੰਦੇ ਤਿੰਨ ਤਿੰਨ ਪਿੱਲਰ ਨੇ, ਉਹੀ ਪਿੱਲਰਾਂ ਦੀ ਜਿਹਦੀ ਗੱਲ ਮੈਂ ਹੁਣ ਕੀਤੀ ਹੈ। ਇੱਕ ਸ਼੍ਰੋਮਣੀ ਅਕਾਲੀ ਦਲ, ਉਹ ਵੀ ਅਸੀਂ ਸਾਡਾ, ਅਤੇ ਦੂਜਾ ਪਿੱਲਰ ਕਹਿੰਦੇ ਜਿਹੜਾ ਹੈ ਸ਼੍ਰੋਮਣੀ ਕਮੇਟੀ ਹੈ, ਤੀਜਾ ਇਹਨਾਂ ਦਾ ਦਫ਼ਤਰ ਹੈ। ਹੁਣ ਇਹ ਗੱਲ ਜਿਹੜੀ ਹੈ ਮੈਂ ਅਗਲੀ ਕਰਨੀ ਚਾਹੁੰਦਾ ਕਿ ਹੁਣ ਹੋਏਗਾ ਕਿ ਆਹ ਤਿੰਨਾਂ 'ਤੇ ਗੱਲ ਹੋਣੀ ਹੈ, ਜਿਹੜੀ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਸਾਹਿਬ ਨੇ ਕਹੀ ਹੈ ਕਿ ਇਹ ਨਹੀਂ ਰਹਿਣ ਦੇਣੇ। ਅਸੀਂ ਆਪਦਾ ਦਫ਼ਤਰ ਜਿਹੜਾ ਮੁੱਖ ਜਿਹੜਾ ਹੈੱਡ ਆਫਿਸ ਤਾਂ ਬਣਾਵਾਂਗੇ ਅੰਮ੍ਰਿਤਸਰ, ਲੇਕਿਨ ਚੰਡੀਗੜ੍ਹ ਦੇ ਦਫ਼ਤਰ 'ਤੇ ਅਸੀਂ ਦਾਅਵਾ ਕਰਾਂਗੇ, ਜਿਹਦਾ ਬੜਾ ਰੌਲਾ ਜੋ ਪਿਛਲੀ ਵਾਰ ਵੀ ਆਪਾਂ ਦੇਖਿਆ ਸੀ ਕਿ ਚੰਡੀਗੜ੍ਹ ਦੇ ਵਿੱਚ ਜਿੱਥੇ ਦਲਜੀਤ ਸਿੰਘ ਚੀਮਾ ਬੈਠਦਾ, ਉਹ ਦਫ਼ਤਰ ਦਾ ਦਾਅਵਾ। ਨੰਬਰ ਦੋ, ਕਮੇਟੀ ਦੀ ਚੋਣ ਦੇ ਲਈ ਅਸੀਂ ਜਦੋਜਹਿਦ ਕਰਾਂਗੇ, ਜਿੱਤਾਂਗੇ, ਕਮੇਟੀ 'ਤੇ ਇਹਨਾਂ ਨੇ ਕਬਜ਼ਾ ਕੀਤਾ ਹੈ। ਤੀਜਾ, ਸ਼੍ਰੋਮਣੀ ਅਕਾਲੀ ਦਲ ਸਾਡਾ, ਚੋਣ ਨਿਸ਼ਾਨ ਸਾਡਾ, ਇਹ ਅਸੀਂ ਇਹ ਲੜਾਈ ਲੜਾਂਗੇ। ਯਾਨੀ ਇਹ ਹੁਣ ਲੜਾਈ ਸ਼ੁਰੂ ਹੋ ਗਈ, ਜਿਹੜੀ ਗੱਲ ਆਪਾਂ ਅਖੀਰ ਜਿਹੜੀ ਲਾਸਟ ਪੁਆਇੰਟ ਜਿਹਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਕਿ ਲੜਾਈ ਸ਼ੁਰੂ ਹੋ ਗਈ। ਇਹ ਅੱਜ ਨਵਾਂ ਅਕਾਲੀ ਦਲ ਨਹੀਂ ਬਣਿਆ, ਅੱਜ ਨਵੀਂ ਲੜਾਈ ਸ਼ੁਰੂ ਹੋਈ ਹੈ ਔਰ ਤੁਹਾਡੇ ਸਾਹਮਣੇ ਹੈ। ਮਤਲਬ ਲੜਾਈ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਜਿਸ ਤਰ੍ਹਾਂ ਦਾ ਇਲਜ਼ਾਮ, ਇਹ ਤਾਂ ਜੀ ਸਾਜ਼ਿਸ਼ ਘੜੀ ਹੈ ਜੀ, ਇਹ ਤਾਂ ਭਾਰਤੀ ਜਨਤਾ ਪਾਰਟੀ ਦੀ ਸਾਜ਼ਿਸ਼ ਹੈ। ਭਲੇ ਮਾਨਸਾ, ਭਾਰਤੀ ਜਨਤਾ ਪਾਰਟੀ ਦੇ ਨਾਲ ਕੌਣ ਹੈ? ਸ਼੍ਰੋਮਣੀ ਕਮੇਟੀ ਦੀ ਚੋਣ ਕਿਉਂ ਨਹੀਂ ਹੋ ਰਹੀ ਜਾਂ ਤੁਸੀਂ ਕਿਉਂ ਨਹੀਂ ਕਰਵਾਈ? ਕਿਹਨੂੰ ਫਾਇਦਾ ਹੋ ਰਿਹਾ ਸ਼੍ਰੋਮਣੀ ਕਮੇਟੀ ਦਾ? ਹੁਣ ਤਾਂ ਇਹ ਇਹ ਗੱਲ ਤਾਂ ਬਿਲਕੁਲ ਸਹੀ ਹੈ। ਇਹ ਇਹਦੇ 'ਚ ਤਾਂ ਮੈਂ ਲਗਾਤਾਰ, ਤੁਸੀਂ ਮੇਰੀਆਂ ਪਿਛਲੀਆਂ ਵੀਡੀਓ ਦੇਖੋ ਜੀ, ਤਮਾਸ਼ਾ ਦੇਖਣ ਵਾਲੇ ਤਾਂ ਬੈਠੇ ਨੇ ਜਿਹੜੇ। ਮੈਂ ਨਹੀਂ ਉਹ ਅੱਜ ਕੋਈ ਡਾਕਟਰ ਕੇਹਰ ਸਿੰਘ ਜਿਵੇਂ ਕਹਿੰਦੇ ਸੀ, ਮਦਾਰੀ ਜਿਹੜਾ ਹੈ ਦੇਖ ਰਿਹਾ ਹੈ। ਮੈਂ ਚਲੋ ਉਹ ਸਖਤ ਲਫ਼ਜ਼ ਨਹੀਂ ਵਰਤਦਾ, ਪਰ ਗੱਲ ਤਾਂ ਹੈ ਕਿ ਅਸੀਂ ਆਪ ਹੀ ਫੜਾਈ ਹੋਈ ਹੈ ਬਾਗਡੋਰ ਉਹਨਾਂ ਦੇ ਹੱਥ 'ਚ। ਠੀਕ ਹੈ, ਤੁਸੀਂ ਲੜੋ ਆਪਸ 'ਚ, ਅਸੀਂ ਦੇਖਾਂਗੇ ਕਿਹਦੇ ਨਾਲ ਸਮਝੌਤਾ ਕਰਨਾ, ਉਹ ਤਾਂ ਗੱਲ ਹੈ। ਲੇਕਿਨ ਸੁਖਬੀਰ ਸਿੰਘ ਬਾਦਲ ਤਾਂ ਇਹ ਕਹਿ ਰਿਹਾ, ਉਹ ਕਹਿੰਦੇ ਸਾਨੂੰ ਦੱਸੋ ਨਾ, ਸਮਝੌਤਾ ਤੁਹਾਡਾ ਰਿਹਾ, ਤੁਸੀਂ ਇਹਨਾਂ ਦੇ ਨਾਲ ਸਾਂਝ ਰੱਖੀ ਹੈ। ਖੈਰ ਇਹ ਸਾਂਝ ਤਾਂ ਸੱਤਾ, ਹਾਂ, ਇੱਕ ਗੱਲ ਜਿਹੜੀ ਮੈਨੂੰ ਚੰਗੀ ਲੱਗੀ ਹੈ ਉਹ ਇਹ ਹੈ ਕਿ ਇਹਨਾਂ ਨੇ ਬਿਲਕੁਲ ਹੀ ਮਤਲਬ ਇਹ ਗੱਲ ਕਲੀਅਰ ਕਰਤੀ ਕਿ ਸੱਤਾ ਜਿਹੜੀ ਹੈ ਸਾਡੀ ਤਰਜੀਹ ਨਹੀਂ ਹੈ। ਇਹ ਗੱਲ ਹੋਣੀ ਚਾਹੀਦੀ ਹੈ, ਸ਼੍ਰੋਮਣੀ ਅਕਾਲੀ ਦਲ ਦੀ ਸੱਤਾ ਤਰਜੀਹ ਨਹੀਂ। ਸੱਤਾ ਤਾਂ ਪਹਿਲੀ ਵਾਰ ਸਤਾਹਠ ਚ ਆਈ ਹੈ, ਅੱਠ ਮਾਰਚ ਸਤਾਹਠ ਚ ਬਣੇ ਸੀ ਗੁਰਨਾਮ ਸਿੰਘ ਮੁੱਖ ਮੰਤਰੀ। ਉਦੋਂ ਤੱਕ ਤਾਂ ਇੰਨੀਆਂ ਲੜਾਈਆਂ ਲੜੀਆਂ ਨੇ ਸ਼੍ਰੋਮਣੀ ਅਕਾਲੀ ਦਲ ਨੇ, ਤੇ ਭਾਵੇਂ ਉਹ ਦੋ ਸੌ ਮੇਰਾ ਖਿਆਲ ਬਾਹਠ ਦਿਨ, ਬਵੰਜਾ ਦਿਨ ਸ਼ਾਇਦ ਰਿਹਾ ਸੀ, ਤੇ ਫਿਰ ਦੂਜੀ ਵਾਰ ਬਣਿਆ, ਉਦੋਂ ਵੀ ਕੋਈ ਜ਼ਿਆਦਾ ਦਿਨ ਨਹੀਂ ਰਿਹਾ, ਸ਼ਾਇਦ ਇੱਕ ਅੱਧੀ ਇੱਕ ਸਾਲ ਤੇ ਅਠੱਤੀ ਦਿਨ ਸੀ। ਤੇ ਪ੍ਰਕਾਸ਼ ਸਿੰਘ ਬਾਦਲ ਵਾਹਵਾ ਵਾਰ ਬਣਿਆ, ਸੱਤਰ 'ਚ ਬਣਿਆ, ਉਦੋਂ ਬਾਅਦ ਸੱਤਰ ਤੋਂ ਬਾਅਦ ਫਿਰ ਫਿਰ ਤਾਂ ਫਿਰ ਲਗਾਤਾਰ ਹੀ ਬਣਦੇ ਰਹੇ ਨਾ। ਫਿਰ ਤਾਂ ਜਿਹੜਾ ਜਿਹੜਾ ਆਪਾਂ ਕਹਿੰਦੇ ਆ ਕਿ ਇਹ ਸਤਾਨਵੇਂ ਤੋਂ ਬਾਅਦ ਸਤੱਤਰ, ਫਿਰ ਆਪ ਜਿਹੜਾ ਹੁਣ ਦਸ ਸਾਲ ਲਗਾਤਾਰ ਕੀਤਾ, ਤੇ ਸੁਰਜੀਤ ਸਿੰਘ ਬਰਨਾਲਾ ਵੀ ਵਿੱਚ ਰਿਹਾ। ਉਹ ਤਾਂ ਜਾਣੀ ਇਹ ਇਹ ਸੱਤਾ ਜਿਹੜੀ ਹੈ ਸਾਡੀ ਤਰਜੀਹ ਨਹੀਂ, ਇਹ ਗੱਲ ਉਹਨਾਂ ਨੇ ਬਿਲਕੁਲ ਠੀਕ ਕੀਤੀ। ਖੈਰ, ਹੁਣ ਜਿਹੜੀ ਲੜਾਈ ਸ਼ੁਰੂ ਹੋਣੀ ਹੈ ਉਹ ਆਹ ਤਿੰਨੇ ਗੱਲਾਂ। ਸਭ ਤੋਂ ਪਹਿਲਾਂ ਤਾਂ ਇਹ ਹੋਣੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਅਸੀਂ ਕਿਹੜਾ, ਇਹਨਾਂ ਨੇ ਚੋਣ ਕਮਿਸ਼ਨ ਦੇ ਕੋਲ ਪਰਚਾ ਆਪਦਾ ਚਰਨਜੀਤ ਸਿੰਘ ਬਰਾੜ ਦਾ ਨਾਂ ਭੇਜਿਆ ਸੀ। ਉਹ ਕਹਿਣਗੇ ਵੀ ਸਾਡੀ ਅਸਲੀ ਭਰਤੀ ਹੈ, ਸਾਨੂੰ ਤੁਸੀਂ ਤੱਕੜੀ ਸਾਨੂੰ ਦਿਓ, ਦਫ਼ਤਰ ਸਾਨੂੰ ਦਿਓ, ਜਿਵੇਂ ਮਹਾਰਾਸ਼ਟਰ 'ਚ ਹੋਇਆ ਬਿਲਕੁਲ ਉਹੀ। ਚੋਣ ਕਮਿਸ਼ਨ ਜਿਹੜਾ ਆਪ ਹੀ ਫਸਿਆ ਹੋਇਆ ਉਹਦੇ ਕੋਲ ਹੁਣ ਕੇਸ ਚਲਿਆ ਗਿਆ ਸਮਝੋ। ਤੇ ਫਿਰ ਦਫ਼ਤਰ ਤੋਂ ਇਲਾਵਾ, ਚੋਣ ਕਮਿਸ਼ਨ ਤੋਂ ਇਲਾਵਾ ਨਾਮ ਦੀ ਗੱਲ ਉਹ ਸੁਖਬੀਰ ਸਿੰਘ ਬਾਦਲ ਕੋਲ, ਸਾਡੇ ਕੋਲ ਆ, ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਮੈਂ ਪ੍ਰਧਾਨ ਹੈ। ਫਿਰ ਇਹ ਹੋਊਗਾ ਚੈਲੰਜ, ਅਸਲੀ ਭਰਤੀ ਕਿਹਦੀ ਹੈ। ਜਾਣੀ ਹੁਣ ਲੜਾਈ ਸ਼ੁਰੂ ਹੋ ਰਹੀ ਹੈ ਕਾਨੂੰਨੀ ਤੌਰ ਤੇ, ਜਿਹੜੀ ਹੈ ਲੜਾਈ ਚੱਲੂਗੀ, ਔਰ ਦੂਜੇ ਪਾਸੇ ਸਟੇਜਾਂ ਤੇ ਸ਼ਬਦੀ ਜੰਗ ਸ਼ੁਰੂ ਹੋ ਜੂ। ਉਹ ਤਾਂ ਅੱਜ ਹੋ ਹੀ ਗਈ ਹੈ, ਸ਼ਬਦੀ ਜੰਗ ਤਾਂ ਹੋ ਹੀ ਗਈ ਹੈ। ਉਹ ਇਹਨੂੰ ਕਹਿ ਰਹੇ ਨੇ ਭਾਰਤੀ ਜਨਤਾ ਪਾਰਟੀ ਦੇ ਦੀ ਸਾਜ਼ਿਸ਼ ਆ, ਉਹਨੂੰ ਕਹਿ ਰਹੇ ਨੇ ਕਿ ਤੁਸੀਂ ਉਹ, ਜਾਣੀ ਇਹ ਕੰਮ ਹੁਣ ਜਿਹੜੀ ਫੁੱਟ ਜਿਹੜੀ ਜਿਹੜੀ ਦੋ ਦਸੰਬਰ ਨੂੰ ਇੱਕ ਮੌਕਾ ਸੀ ਏਕਤਾ ਦਾ, ਉਹ ਤਾਂ ਹੋ ਗਿਆ ਹੁਣ ਖਤਮ। ਹੁਣ ਅਕਾਲੀ ਦਲ ਦੇ ਵਿੱਚ ਜਿਹੜੀ ਇਸ ਕਿਸਮ ਦੀ ਖਾਨਾ ਜੰਗੀ ਹੈ, ਜਿਹੜੀ ਜਿਹੜੀ ਪੰਥ ਸੱਚ ਪਹਿਲਾਂ ਤਾਂ ਸੀ ਨਾ, ਜੇ ਟੌਹੜਾ ਤੇ ਬਾਦਲ ਆਪਸ 'ਚ ਲੜ ਪਏ, ਪੰਥ 'ਚ ਫੁੱਟ ਪੈ ਗਈ, ਇਕੱਠੇ ਹੋ ਕੇ ਪੰਥਕ ਏਕਤਾ ਹੋ ਗਈ। ਹੁਣ ਪਹਿਲੀ ਵਾਰ ਹੋਇਆ ਕਿ ਸੱਚਮੁੱਚ ਫੁੱਟ ਜਿਹੜੀ ਹੈ ਪੰਥ 'ਚ ਪੈ ਗਈ ਹੈ। ਹੁਣ ਇਹ ਦੇਖਣਾ ਹੋਏਗਾ ਕਿ ਕਿਵੇਂ ਹੈ, ਹੁਣ ਕਦੋਂ ਹੋਏਗਾ, ਕੀ ਤਰਨ ਤਾਰਨ ਦੀ ਇਲੈਕਸ਼ਨ ਤੋਂ ਬਾਅਦ ਪਤਾ ਲੱਗ ਜਾਊਗਾ। ਮੇਰਾ ਤਾਂ ਖਿਆਲ ਹੈ ਤਰਨ ਤਾਰਨ ਦੀ ਇਲੈਕਸ਼ਨ 'ਚ ਇਹ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਸੋਚਣਾ ਪਏਗਾ ਵੀ ਲੜਨੀ ਹੈ ਕਿ ਨਹੀਂ ਗਿਆਨੀ ਹਰਪ੍ਰੀਤ ਸਿੰਘ ਨੂੰ। ਲੇਕਿਨ ਸ਼੍ਰੋਮਣੀ ਕਮੇਟੀ ਅਸਲ ਤਾਂ ਫੈਸਲਾ ਕਰੂਗੀ, ਤੇ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਕਦੋਂ ਹੋਣੀ ਹੈ ਇਹਦਾ ਹਾਲੇ ਕਿਸੇ ਨੂੰ ਨਹੀਂ ਪਤਾ। ਲੇਕਿਨ ਜੇ ਆਪਦੇ ਅੱਜ ਦੀ ਆਪਾਂ ਜੇ ਐਨਾਲਿਸਿਸ ਨੂੰ ਆਪਾਂ ਸਮ ਅਪ ਕਰੀਏ ਇਸ ਨੂੰ, ਤਾਂ ਉਹ ਇਹ ਹੈ ਕਿ ਇੱਕ ਬਹੁਤ ਦਿਨਾਂ ਬਾਅਦ ਪਾਰਦਰਸ਼ਤਾ, ਸਹੀ ਢੰਗ ਨਾਲ, ਜਿਹੜੀ ਢੰਗ ਦੀ ਲੋੜ ਸੀ ਉਸ ਢੰਗ ਨਾਲ ਇਹ ਚੋਣ ਹੋਈ। ਡੈਲੀਗੇਟਸ ਨੂੰ ਦੋ ਤਿੰਨ ਵਾਰੀ ਇਕਬਾਲ ਸਿੰਘ ਝੁੰਦਾ ਨੇ ਕਿਹਾ ਭਾਈ ਕੋਈ ਹੋਰ ਕਿਸੇ ਦਾ ਨਾਂ ਹੈਗਾ ਤਾਂ ਦੱਸੋ, ਤੇ ਉਹ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਜਾਂ ਬੀਬੀ ਨੂੰ ਚੁਣਿਆ ਗਿਆ। ਯਾਨੀ ਸਭ ਕੁਝ ਠੀਕ ਠਾਕ ਹੋਇਆ, ਬਹੁਤ ਦਿਨਾਂ ਬਾਅਦ ਠੀਕ ਠਾਕ ਹੋਇਆ। ਉਦੋਂ ਬਾਅਦ ਸਾਰੇ ਇਕੱਠੇ ਹੋ ਕੇ ਅਕਾਲ ਤਖਤ ਸਾਹਿਬ ਤੇ ਗਏ, ਅਰਦਾਸ ਕੀਤੀ। ਯਾਨੀ ਉਹ ਇਹ ਉਸ ਪੱਖੋਂ ਬਿਲਕੁਲ ਵਧੀਆ। ਗੱਲ ਤਾਂ ਹੁਣ ਭਵਿੱਖ ਦੀ ਹੈ, ਭਵਿੱਖ ਦੇ ਵਿੱਚ ਕੀ ਕੀ ਲੜਾਈਆਂ ਚੱਲਦੀਆਂ ਨੇ। ਜਿਵੇਂ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਵੀ ਮੇਰੇ ਖਿਲਾਫ I T cell ਸਰਗਰਮ ਕਰਤਾ, ਮੇਰੀ ਕਿਰਦਾਰ ਕੁਸ਼ੀ ਕਰਨਗੇ ਤੇ ਆਪਾਂ ਹੁਣ ਇਸ ਵਾਰ ਇਹਨਾਂ ਨੂੰ ਦੇਖਣਾ ਇਹ ਕੀ ਕਰਦੇ ਨੇ। ਸੋ ਇਹ ਜਿਹੜਾ ਕੀ ਕਰਦੇ ਨੇ ਇੱਕ ਦੂਜੇ ਤੇ, ਇਹ ਲਾਂਛਨ ਜਿਹੜੇ ਹੁਣ ਲੱਗਣੇ ਸ਼ੁਰੂ ਹੋ ਗਏ ਤੇ ਇਹ ਲੜਾਈ ਹੁਣ ਜਾਊਗੀ। ਤੇ ਉਹ ਜਿਹੜੇ ਤਮਾਸ਼ਾ ਦੇਖ ਰਹੇ ਨੇ ਬੈਠੇ, ਉਹ ਫਿਰ ਉਦੋਂ ਫੈਸਲਾ ਕਰਨਗੇ ਜਦੋਂ ਉਹਨਾਂ ਨੂੰ ਲੱਗੂਗਾ ਕਿ ਇਹਨਾਂ ਚੋਂ ਕਿਹੜਾ ਭਾਰੀ ਹੈ ਧੜਾ, ਉਹਦੇ ਨਾਲ ਫਿਰ ਉਹ ਗੱਲ ਕਰਨਗੇ। ਸਤਾਈ ਦੇ ਤੱਕ ਤਾਂ ਐਂ ਚੱਲੂਗਾ ਤੇ ਬਾਕੀ ਕਾਨੂੰਨੀ ਲੜਾਈ ਤੇ ਚੋਣ ਕਮਿਸ਼ਨ ਵਾਲੀ ਲੜਾਈ ਇਹ ਮੇਰਾ ਖਿਆਲ ਆ ਹੁਣ ਸ਼ੁਰੂ ਹੋ ਗਈ ਬੜੀ ਜਲਦੀ ਇੱਕ ਅੱਧੇ ਦਿਨ ਦੇ ਵਿੱਚ। ਤੁਹਾਡਾ ਬਹੁਤ ਬਹੁਤ।